ਸਤਿ ਸ਼੍ਰੀ ਅਕਾਲ, ਤੁਸੀਂ ਦੇਖ ਰਹੇ ਹੋ Dainik Savera ਟੀਵੀ ਤੇ ਇੱਕ ਵੱਡੀ ਖਬਰ ਲੈ ਕੇ ਆਏ ਹਾਜ਼ਰ ਹੋਏ ਆ ਕਿ ਚਿੱਟੇ ਦਿਨੀ ਖੋਹਬਾਜ਼ਾਂ ਵੱਲੋਂ ਕਿਸੇ ਨੂੰ ਵੀ ਬਖਸ਼ਿਆ ਨਹੀਂ ਜਾਂਦਾ। ਤਸਵੀਰ ਦਿਖਾ ਰਹੇ ਆ, ਦੋ ਚੋਰ ਫੜੇ ਆ, ਖੋਹਬਾਜ਼ ਫੜੇ ਆ, ਜਿਹੜੇ ਕਿ ਆਉਣ ਜਾਣ ਵਾਲੀਆਂ ਮਹਿਲਾਵਾਂ ਦੇ ਕੋਲੋਂ ਉਹਨਾਂ ਦੇ ਪਰਸ, ਮੋਬਾਈਲ ਖੋਹ ਕੇ ਰਫੂ ਚੱਕਰ ਹੋ ਜਾਂਦੇ ਸੀਗੇ। ਇਹ ਇੱਥੇ ਮੌਜੂਦ ਆ ਜਿਹੜੇ ਪੁਲਿਸ ਕਰਮੀ, ਟ੍ਰੈਫਿਕ ਵਾਲੇ ਜਾਂ ਹੋਰ ਜਿਹੜੇ ਮੁਲਾਜ਼ਮ ਇੱਥੇ ਮੌਜੂਦ ਆ, ਉਹਨਾਂ ਦੀ ਮੁਸਤੈਦੀ ਦੇ ਨਾਲ ਇਹ ਚੋਰਾਂ ਨੂੰ ਫੜਿਆ ਗਿਆ। ਸੁਖਵਿੰਦਰ ਸਿੰਘ ਇੱਥੇ ਜਿਹੜੇ ਸਬ ਇੰਸਪੈਕਟਰ ਹੈਗੇ ਨੇ, ਉਹ ਮੌਜੂਦ ਹੈਗੇ ਨੇ।
ਨਹੀਂ ਨਹੀਂ, ਸੁਖਜਿੰਦਰ ਸਿੰਘ।
ਲਖਵੀਰ ਸਿੰਘ, ਸੁਖਜਿੰਦਰ ਸਿੰਘ, ਲਖਵੀਰ ਸਿੰਘ, ਹੋਰ ਜਿਹੜੀ ਪੁਲਿਸ ਪਾਰਟੀ ਇੱਥੇ ਮੌਜੂਦ ਆ, ਉਹਨਾਂ ਦੀ ਮੁਸਤੈਦੀ ਦੇ ਨਾਲ ਇਹ ਖੋਹਬਾਜ਼ ਜਿਹੜੇ ਹੈਗੇ ਗ੍ਰਿਫਤਾਰ ਕੀਤੇ ਗਏ ਨੇ। ਔਰ ਦੋ ਮਹਿਲਾਵਾਂ ਜਿਨ੍ਹਾਂ ਕੋਲੋਂ ਇਹਨਾਂ ਨੇ ਪਰਸ ਖੋਇਆ ਸੀ, ਉਹਨਾਂ ਕੋਲ ਖੋਹ ਕੇ ਭੱਜਣ ਦੀ ਕੋਸ਼ਿਸ਼ ਕੀਤੀ ਸੀਗੀ, ਤਾਂ ਇਹਨਾਂ ਦਾ ਪਿੱਛਾ ਕਰਕੇ ਇਹਨਾਂ ਦਾ ਪਿੱਛਾ ਕਰਕੇ ਇਹਨਾਂ ਨੂੰ ਹੁਣ ਗ੍ਰਿਫਤਾਰ ਕੀਤਾ ਗਿਆ। ਕੋਸ਼ਿਸ਼ ਕਰਦੇ ਗੱਲਬਾਤ ਕਰਨ ਦੀ ਕਿ ਆਖਰਕਾਰ ਮਹਿਲਾਵਾਂ ਦਾ ਕੀ ਕਹਿਣਾ। ਕਿੱਧਰੋਂ ਆ ਰਹੇ ਸੀ ਤੁਸੀਂ?
ਮੈਂ ਕਪੂਰਥਲੇ ਚੌਂਕ ਤੋਂ ਉਤਰੀ ਸੀ ਬੱਸ ਤੋਂ,
ਅੱਛਾ, ਕਿੱਧਰ ਜਾ ਰਹੇ ਸੀਗੇ?
ਘਰ ਜਾ ਰਹੀ ਸੀ, ਬੇਟੀ ਲੈਣ ਆਉਂਦੀ ਸੀ ਮੈਨੂੰ।
ਕੀ ਗੱਲ ਕੀ, ਥੋੜਾ ਜਿਹਾ ਦੱਸੋਗੇ ਕੀ ਹੱਡ ਬੀਤੀ ਕੀ ਹੋਈ?
ਗੱਲ ਕੀ ਹੋਈ, ਮੈਂ ਬੱਸ ਤੋਂ ਉਤਰੀ ਆ ਤੇ ਮੈਂ ਉਧਰੋਂ ਥੋੜੀ ਤੁਰ ਕੇ ਆਣ ਡਈ ਆ ਤੇ ਪਿੱਛੋਂ ਨਸ਼ੇ- ਨਸ਼ੇੜੀਆਂ ਨੇ ਮੇਰਾ ਤਾਂ ਬੈਗ ਖੋਹ ਲਿਆ, ਮੈਂ ਏਦਾਂ ਫੜਿਆ ਹੋਇਆ ਸੀ ਤੇ ਫਿਰ ਮੈਂ ਇਹਨਾਂ ਕੋਲ ਆਈ ਭੱਜੀ ਭੱਜੀ।
ਹਾਂ, ਅੱਛਾ ਅੱਛਾ। ਇੱਕ ਕਾਹਤੇ ਤੁਸੀਂ ਤੁਰ ਕੇ ਸੀ, ਇਹ ਕਾਹਤੇ ਸੀਗੇ?
ਇਹ ਮੋਟਰਸਾਈਕਲ ਤੇ।
ਅੱਛਾ, ਖੋ ਕੇ ਬਸਤੀ ਬਾਬਾ ਖੇਲ ਨਹਿਰ ਵਾਲੇ ਪਾਸੇ ਨੂੰ ਚਲੇ ਗਏ।
ਹਾਂਜੀ, ਉਧਰ ਨੂੰ ਚਲੇ ਗਏ।
ਅੱਛਾ,
ਮੈਂ ਤੇ ਘਬਰਾ ਗਈ, ਮੈਂ ਅੱਗੇ ਹਾਰਟ ਦੀ ਮਰੀਜ਼ ਆ।
ਤੇ ਫਿਰ ਕੀ ਪੁਲਿਸ ਵਾਲਿਆਂ ਨੇ ਕੀ ਮੁਸਤੈਦੀ ਖਾਲੀ ਜੋ ਤੁਸੀਂ ਦੱਸਿਆ?
ਇਹਨਾਂ ਨੇ ਕਿਹਾ ਤੁਸੀਂ ਕੋਈ ਨਾ ਘਬਰਾਓ ਨਾ, ਪੁ- ਬ- ਬੰਦੇ ਘੱਲੇ ਇਹਨਾਂ ਨੇ ਪਿੱਛੇ ਜਾ ਉਹਨਾਂ ਦੇ।
ਕਿੰਨੇ ਮੁਲਾਜ਼ਮ ਗਏ ਫਿਰ ਮਗਰ ਫੜਨ ਉਹਨਾਂ ਨੂੰ, ਤੇ ਉਸੇ ਵੇਲੇ ਫੜ ਕੇ ਲਿਆਂਦਾ ਫਿਰ?
ਹਾਂਜੀ ਹਾਂਜੀ ਗਏ। ਹਾਂਜੀ।
ਤਾਂ ਬਿਲਕੁਲ ਇਸ ਵੇਲੇ ਮਹਿਲਾ ਜਿਹੜੇ ਹੈਗੇ ਨੇ ਉਹ ਬੱਸ ਤੋਂ ਉਤਰੇ ਸੀ ਕਪੂਰਥਲਾ ਚੌਂਕ ਦੇ ਵਿੱਚ, ਉੱਥੋਂ ਆਪਣੇ ਘਰ ਵੱਲ ਨੂੰ ਜਾ ਰਹੀ ਸੀ ਪੈਦਲ, ਜਦ ਕਿ ਜਿਹੜੇ ਪਿੱਛੋਂ ਦੋ ਯੁਵਕ ਜਿਹੜੇ ਇਸ ਵੇਲੇ ਪੁਲਿਸ ਹਿਰਾਸਤ ਵਿੱਚ ਹੈਗੇ ਨੇ, ਉਹਨਾਂ ਵੱਲੋਂ ਪਰਸ ਖੋਇਆ ਗਿਆ। ਪਰਸ ਖੋ ਕੇ ਬਸਤੀ ਬਾਬਾ ਖੇਲ ਵੱਲ ਨੂੰ ਭੱਜਣ ਦੀ ਕੋਸ਼ਿਸ਼ ਕੀਤੀ ਤੇ ਪੁਲਿਸ ਮੁਲਾਜ਼ਮਾਂ ਦੀ ਮੁਸਤੈਦੀ ਦੇ ਨਾਲ, ਹਾਲਾਂਕਿ ਲਖਵੀਰ ਸਿੰਘ ਮੌਜੂਦ ਹੈਗੇ ਨੇ, ਸੁਖਜਿੰਦਰ ਸਿੰਘ ਮੌਜੂਦ ਹੈਗੇ ਨੇ ਤੇ ਹੋਰ ਜਿਹੜੇ ਪੀਸੀਆਰ ਟੀਮ ਜਿਹੜੀ ਹੈ ਕਿ ਦੋ ਨੰਬਰ ਥਾਣੇ ਦੇ ਗੋਪਾਲ ਸਿੰਘ ਇੱਥੇ ਆਏ ਨੇ ਇਹਨਾਂ ਨੂੰ ਆਪਣੀ ਕਸਟਡੀ ਦੇ ਵਿੱਚ ਲੈਣ ਵਾਸਤੇ। ਪੁਲਿਸ ਮੁਲਾਜ਼ਮਾਂ ਦੀ ਮੁਸਤੈਦੀ ਦੇ ਨਾਲ ਬਸਤੀ ਬਾਬਾ ਖੇਲ ਦੀ ਨਹਿਰ ਤੋਂ ਇਹਨਾਂ ਨੂੰ ਗ੍ਰਿਫਤਾਰ ਕੀਤਾ ਗਿਆ। ਗ੍ਰਿਫਤਾਰ ਕਰਨ ਤੋਂ ਬਾਅਦ ਹੁਣ ਥਾਣਾ ਦੋ ਜਿਹੜਾ ਇਸ ਏਰੀਆ ਦਾ ਬਕੂਆ ਲੱਗਦਾ, ਉਸ ਥਾਣੇ ਦੇ ਹਵਾਲੇ ਕੀਤਾ ਜਾਂਦਾ। ਸਰ, ਕਿਵੇਂ ਦੇਖਦੇ ਹੋ, ਤੁਸੀਂ ਆਏ ਹੋ ਮੌਕੇ ਤੇ, ਕੀ ਗੱਲਬਾਤ ਹੋਈ ਤੁਹਾਡੀ, ਕੀ ਪਤਾ ਚੱਲਿਆ?
ਦੋ ਨੰਬਰ ਹੀ ਨਾ।
ਪਤਾ ਇਹੀ ਹੈ, ਟ੍ਰੈਫਿਕ ਵਾਲਿਆਂ ਨੇ ਸਾਨੂੰ ਕਾਲ ਹੋਈ ਸੀਗੀ ਥਾਣੇ, ਮੈਂ ਡਿਊਟੀ ਅਫਸਰ ਸੀ ਅੱਜ, ਠੀਕ ਹੈ, ਵੀ ਇੱਥੇ ਕੋਈ ਬੰਦੇ ਲੇਡੀ ਦਿਖਦਾ ਪਰਸ ਖੋਇਆ, ਤੇ ਉਹ ਬੰਦੇ ਫੜ ਲਏ ਆ ਟ੍ਰੈਫਿਕ ਕਰਮਚਾਰੀਆਂ ਨੇ। ਉਹ ਆਏ ਆ, ਸੁਖਜਿੰਦਰ ਸਿੰਘ ਸਨਪੇਟ ਹੋਏ ਨੇ ਡਿਊਟੀ ਤੇ ਤੈਨਾਤ। ਇਹ ਲੇਡੀ ਵੀ ਮਿਲ ਗਈ ਆ, ਇਹਨਾਂ ਦਾ ਨਾਂ ਹੈਗਾ ਆਪਣੇ ਅਮਰਜੀਤ ਕੌਰ ਆ।
ਹਾਂਜੀ,
ਇਹਨੂੰ ਦੱਸਿਆ ਮੈਂ ਬੱਸ 'ਚ ਉਤਰੀ ਸੀ ਤੇ ਇਹਨਾਂ ਨੇ ਮੇਰਾ ਪਰਸ ਖੋਹ ਲਿਆ।
ਪਛਾਣ ਹੋਈ ਹੈ ਇਹਨਾਂ ਦੀ ਜਿਹੜੇ ਫੜੇ ਗ੍ਰਿਫਤਾਰ ਕੀਤੇ ਇਸ ਵੇਲੇ?
ਆ ਤੁਹਾਡੇ ਸਾਹਮਣੇ ਵਿੱਚ ਹੀ ਬੈਠੇ ਆ, ਤੁਹਾਨੂੰ ਵੀ ਪਤਾ ਹੀ ਆ, ਤੁਹਾਨੂੰ ਲਾਏ।
ਹਾਂਜੀ ਹਾਂਜੀ। ਕੋਈ ਨਾਮ ਕੋਈ ਪੁਰਾਣਾ ਇਹਨਾਂ ਦੇ ਕ੍ਰਿਮੀਨਲ ਕੇਸ?
ਇਹ ਹਾਂ, ਇੱਕ ਇੱਕ ਪਰਚਾ ਇਹਨਾਂ ਦੇ ਪਹਿਲਾਂ।
ਹਜੇ ਤਾਂ ਮੈਂ ਆਇਆ ਹੀ ਆ, ਪੁੱਛ ਕੇ ਦੱਸੂਗਾ।
ਹਾਂਜੀ, ਕੀ ਕਹਿੰਦੇ?
ਦੋਨਾਂ ਦਾ ਮੈਂ ਵੈਰੀਫਾਈ ਕੀਤਾ ਵਾ।
ਅੱਛਾ ਜੀ।
ਇੱਕ ਤੇ ਚੋਰੀ ਦਾ ਪਰਚਾ ਵਾ, ਇੱਕ ਤੇ ਸ਼ਰਾਬ ਦਾ ਪਰਚਾ ਪਹਿਲਾਂ।
ਅੱਛਾ, ਸ਼ਰਾਬ ਵੇਚਦੇ ਆ?
ਠੀਕ ਆ ਜੀ। ਪਤਾ ਨਹੀਂ ਹੁਣ ਵੇਚਦੇ ਜਾਂ ਨਹੀਂ ਵੇਚਦੇ, ਜਿਹੜੀ ਇਹਨੇ ਆਪਣੀ ਜ਼ਬਾਨੀ ਦੱਸੀ ਆ।
ਪਹਿਲਾਂ ਸਾਬਕਾ ਹਾਲਾਤਾਂ ਤੋਂ ਪਤਾ ਲੱਗਾ ਵੀ
ਅੱਛਾ,
ਹਾਂ।
ਇੱਕ ਪਰਚਾ ਆ, ਜੋ ਤੁਹਾਨੂੰ ਦੱਸ ਰਹੇ ਹੋ ਸੁਣੋ ਨਾ, ਸਾਬਕਾ ਸਾਬਕਾ ਹਾਲਾਤ ਉਹਨਾਂ ਨੇ ਪਤਾ ਕੀਤੇ ਆ, ਕਿਤੇ ਚੋਰੀ ਦਾ ਪਰਚਾ, ਕਿਤੇ ਸ਼ਰਾਬ ਦਾ ਪਰਚਾ।
ਤੁਹਾਡੇ ਵੱਲੋਂ ਜੇ ਹੁਣ ਦੀ ਗੱਲ ਕਰਾਂ ਤੇ ਹੁਣ ਤੁਹਾਡੇ ਵੱਲੋਂ ਕੀ ਕਾਰਵਾਈ ਅਮਲ 'ਚ ਲਿਆਂਦੀ?
ਮੈਂ ਲੇਡੀ ਤੇ ਆ ਬੈਠੇ ਆ, ਜੋ ਸਟੇਟਮੈਂਟ ਦਿੰਦੇ ਇਹਨਾਂ ਦੀ ਜੋ ਵੀ ਕਾਰ ਬਣਦੀ ਕਾਰਵਾਈ ਕਰਾਂਗੇ, ਕਾਨੂੰਨੀ ਕਾਰਵਾਈ ਜੋ ਪ੍ਰਕਿਰਿਆ।
ਠੀਕ ਹੈ, ਠੀਕ ਹੈ, ਧੰਨਵਾਦ। ਤਾਂ ਬਿਲਕੁਲ ਇਸ ਵੇਲੇ ਗੋਪਾਲ ਸਿੰਘ ਏਐਸਆਈ ਮੌਕੇ ਤੇ ਪੁੱਜੇ ਨੇ, ਦੋ ਨੰਬਰ ਥਾਣੇ ਦੇ ਮੁਲਾਜ਼ਮ ਹੈਗੇ ਨੇ। ਉਹਨਾਂ ਵੱਲੋਂ ਹੁਣ ਇਹਨਾਂ ਨੂੰ ਆਪਣੀ ਹਿਰਾਸਤ 'ਚ ਲਿਆ ਜਾਣਾ। ਇਹਨਾਂ ਜਾਣਕਾਰੀ ਮਿਲੀ ਹੈ ਕਿ ਜਿਹੜੇ ਮਹਿਲਾ ਹੈਗੇ ਨੇ ਅਮਰਜੀਤ ਕੌਰ, ਕਪੂਰਥਲਾ ਚੌਂਕ ਦੇ ਵਿੱਚ ਬੱਸ ਸਟੈਂਡ ਤੋਂ ਉਤਰੇ ਸੀ। ਮੈਂ ਇੱਕ ਵਾਰੀ ਤਸਵੀਰ ਫੇਰ ਦਿਖਾਉਣ ਦੀ ਕੋਸ਼ਿਸ਼ ਕਰੂੰਗਾ ਕਿ ਆਪਣੀ ਕਸਟਡੀ ਵਿੱਚ ਲੈ ਕੇ ਹੁਣ ਇਹਨਾਂ ਨੂੰ ਥਾਣੇ ਲਿਜਾਇਆ ਜਾਏਗਾ। ਤਾਂ ਜਿਹੜੀ ਬਣਦੀ ਕਾਰਵਾਈ ਹੈ, ਜੋ ਮਹਿਲਾ ਅਮਰਜੀਤ ਕੌਰ ਨੇ ਬਿਆਨ ਦਰਜ ਕਰਵਾਏ ਨੇ, ਉਹਨਾਂ ਬਿਆਨਾਂ ਦੇ ਆਧਾਰ ਦੇ ਉੱਤੇ ਹੁਣ ਕਾਰਵਾਈ ਜਿਹੜੀ ਹੈ ਉਹ ਅਮਲ 'ਚ ਲਿਆਂਦੀ ਜਾਣੀ ਹੈ। ਤੇ ਇਹ ਤਸਵੀਰਾਂ ਨੇ ਕਪੂਰਥਲਾ ਚੌਂਕ ਦੀਆਂ, ਕਰਨ ਹਸਪੀਟਲ ਦੇ ਬਿਲਕੁਲ ਸਾਹਮਣੇ, ਜਿੱਥੇ ਕਿ ਇਹ ਦੋ ਖੋਹਬਾਜ਼ ਜਿਹੜੇ ਸੀਗੇ, ਜਿਨ੍ਹਾਂ ਤੇ ਪਹਿਲਾਂ ਵੀ ਕ੍ਰਿਮੀਨਲ ਐਕਟ ਦੇ ਮਾਮਲੇ ਦਰਜ ਹੈਗੇ ਨੇ, ਇਹਨਾਂ ਨੂੰ ਗ੍ਰਿਫਤਾਰ ਕੀਤਾ ਜਾ ਰਿਹਾ ਔਰ ਗ੍ਰਿਫਤਾਰ ਕਰਕੇ ਥਾਣਾ ਦੋ ਦੇ ਵਿੱਚ ਲਿਜਾਇਆ ਜਾ ਰਿਹਾ। ਜੋ ਵੀ ਅਮਰਜੀਤ ਕੌਰ ਜਿਹੜੀ ਮਹਿਲਾ ਪੀੜਤ ਮਹਿਲਾ ਹੈਗੀ ਆ, ਉਹਦੇ ਬਿਆਨਾਂ ਦੇ ਆਧਾਰ ਦੇ ਉੱਤੇ ਕਾਰਵਾਈ ਜਿਹੜੀ ਹੈਗੀ ਆ ਉਹ ਅਮਲ 'ਚ ਲਿਆਂਦੀ ਜਾ ਰਹੀ ਹੈ। ਤੁਸੀਂ ਮੌਕੇ ਤੇ ਮੌਜੂਦ ਸੀਗੇ ਜਦੋਂ ਤੁਹਾਨੂੰ ਇਹ ਵਾਰਦਾਤ ਜਦੋਂ ਹੁੰਦੀ ਹੈ, ਤੁਸੀਂ ਕਿਵੇਂ ਵੇਖਿਆ, ਕੀ ਕਾਰਵਾਈ ਤੁਰੰਤ ਪ੍ਰਭਾਵ ਨਾਲ ਕੀਤੀ?
ਅਸੀਂ ਸਾਰੇ ਇੱਥੇ ਨਾਕਾ ਲਾਇਆ ਸੀਗਾ। ਲੇਡੀਜ਼ ਨੂੰ ਜਦੋਂ ਉਹਦਾ ਪਰਸ ਖੋਇਆ ਤੇ ਲੇਡੀ ਨੇ ਦੱਸਿਆ ਸਾਨੂੰ ਵੀ ਪਰਸ ਮੇਰਾ ਖੋਹ ਕੇ ਭੱਜ ਗਏ ਆ। ਅਸੀਂ ਉਹਨਾਂ ਦਾ ਪਿੱਛਾ ਕੀਤਾ, ਮੈਂ ਮੋਟਰਸਾਈਕਲ ਤੇ ਮੋਟਰਸਾਈਕਲ ਦੇ ਪਿੱਛਾ ਕੀਤਾ। ਜਦੋਂ ਅਗਲੇ ਕੱਟ ਤੇ ਨਹਿਰ ਤੋਂ ਪਹਿਲਾਂ ਕੱਟ ਆਉਂਦਾ, ਇਹਨਾਂ ਨੇ ਜਾ ਕੇ ਉੱਥੇ ਗੱਡੀ ਦੇ ਵਿੱਚ ਮਾਰਿਆ।
ਤਾਂ ਜਦੋਂ ਇਹ ਕਾਰਵਾਈ ਹੁੰਦੀ ਹੈ, ਜਦੋਂ ਇਹ ਮੁਜਰਮਾਂ ਵੱਲੋਂ ਜਿਹੜੇ ਖੋਹਬਾਜ਼ ਸੀਗੇ ਉਹਨਾਂ ਵੱਲੋਂ ਪਰਸ ਖੋਇਆ ਜਾਂਦਾ, ਉਦੋਂ ਸਿਵਲ ਜਿਹੜੇ ਸ਼ਖਸ ਸੀਗੇ ਉਹ ਵੀ ਇੱਥੇ ਮੌਜੂਦ ਸੀਗੇ, ਕਰਾਂਗੇ ਉਹਨਾਂ ਨਾਲ ਵੀ। ਭਾਜੀ, ਜਦੋਂ ਤੁਸੀਂ ਇੱਥੇ ਮੌਜੂਦ ਸੀਗੇ, ਜਦੋਂ ਖੋਹਬਾਜ਼ਾਂ ਨੇ ਪਰਸ ਖੋਇਆ ਮੈਡਮ ਉਹਨਾਂ ਦਾ, ਤੁਸੀਂ ਕਿੱਥੇ ਸੀ ਉਦੋਂ?
ਮੈਂ ਤੇ ਹਸਪੀਟਲ ਆਇਆ ਹੋਇਆ ਸੀ ਇੱਥੇ, ਤੇ ਉਹਨਾਂ ਨੇ ਸਾਡੇ ਉਹ ਹੈਗੇ, ਉਹਨਾਂ ਨੇ ਦੱਸਿਆ ਸੀ, ਕਹਿੰਦੇ ਕਿ ਇੱਦਾਂ ਦਾ ਚੋਰ ਫੜਿਆ ਤੇ ਦੇ ਕੇ ਆ ਗਏ, ਤੇ ਅੱਗੋਂ ਚੋਰ ਵੀ ਆਕੜਨੇ ਇਹ ਭਾਈ ਹੋ ਰਹੀ ਹੈ। ਇਹਨਾਂ ਦੀ ਮਰਦ ਦੀ ਦੋ ਤਿੰਨ ਚਾਰ ਮਹੀਨੇ ਪਹਿਲਾਂ ਫੋਨ ਖੋਲਿਆ ਸੀ ਇਹਨਾਂ ਨੇ।
ਹਾਂ, ਅੱਛਾ, ਇਹ ਇਹੀ ਸ਼ਖਸ ਸੀਗੇ?
ਹਾਂਜੀ, ਇਹੀ ਸ਼ਖਸ ਹੈਗੇ, ਇਹੀ ਨਾ ਭਾਜੀ।
ਭਾਈ ਸ਼ੱਕ ਤੇ ਇਹਨਾਂ ਦੀ ਪੈਂਦੀ ਆਪਣੇ ਪੂਰੀ ਪੂਰੀ, ਠੀਕ ਆ। ਅੱਠ ਮਹੀਨੇ ਪਹਿਲਾਂ ਇਹਨਾਂ ਨੇ ਮਤਲਬ ਇੱਥੋਂ ਫੋਨ ਚੱਕਿਆ ਸੀ, ਜੇ ਸਨ ਪ੍ਰੋ ਸੀ, ਸੱਤ ਅੱਠ ਸੌ ਰੁਪਈਆ ਸੀ ਫੋਨ ਦੇ ਵਿੱਚ, ਤੇ ਸ਼ੱਕ ਇੱਥੇ ਪੈਂਦੇ ਵੀ ਇਹ ਦੋ ਤਿੰਨ ਹਫ਼ਤਾ ਹੋ ਗਿਆ ਮੈਨੂੰ ਤਾਰਦਾ ਪਿਆ ਸੀ ਬੰਦਾ, ਨਸ਼ੇ 'ਚ ਪੂਰਾ ਰੱਜਿਆ ਹੁੰਦਾ ਪਿਆ ਹੈ, ਠੀਕ ਹੈ।
ਅੱਛਾ,
ਮੈਨੂੰ ਪੂਰੀ ਪੂਰੀ ਸ਼ੱਕ ਸੀ ਇੱਥੇ, ਤੇ ਅੱਜ ਮੈਂ ਯਕੀਨ ਹੋ ਗਿਆ ਮੈਨੂੰ ਇੱਥੇ ਦੇਖ।
ਤੇ ਹੁਣ ਜਿੱਦਾਂ ਤੁਸੀਂ ਇਹ ਫੜੇ ਆ ਦੋ ਜਾਣੇ ਗ੍ਰਿਫਤਾਰ, ਚਲੋ ਪੁਲਿਸ ਮੁਲਾਜ਼ਮਾਂ ਨੇ ਫੜੇ ਆ, ਤੁਸੀਂ ਵੀ ਕੋਸ਼ਿਸ਼ ਕੀਤੀ, ਐਫਰਟ ਤੇ ਕੀਤੇ ਹੀ ਹੋਣਗੇ।
ਅਸੀਂ ਨਹੀਂ ਫੜੇ ਜੀ।
ਜਦੋਂ ਪੁਲਿਸ ਫੜ ਕੇ ਲੈ ਕੇ ਗਈ, ਹੁਣ ਬਿਆਨ ਦਰਜ ਕਰਵਾਓਗੇ ਤੁਸੀਂ?
ਉਹ ਸਰ ਉਹ ਨਿ- ਹਾਂਜੀ ਸਰ, ਉਹ ਨਿਹੰਗਾਂ ਨੇ ਫੜੇ ਉੱਥੇ, ਨਿਹੰਗੇ ਆਏ ਸੀ ਤੇ ਸ਼ਰਦ ਸ਼ਰਦਾਈ ਲਾਉਂਦੇ, ਉਹਨਾਂ ਨੇ ਜਾ ਕੇ ਫੜੇ ਜੀ ਪਿੱਛੇ ਜਾ ਕੇ।
ਉਹ ਜਿਹੜਾ ਸ਼ਰਦਾਈ ਸ਼ਰਦਾਈ ਆਉਂਦੇ।
ਹਾਂਜੀ, ਪਿੱਛਾ ਕੀਤਾ ਜੀ ਉਹਨਾਂ ਨੇ।
ਤਾਂ ਬਿਲਕੁਲ ਇਹਨਾਂ ਲੋਕਾਂ ਨੂੰ ਫੜਨ ਦੇ ਵਿੱਚ ਕਿਤੇ ਨਾ ਕਿਤੇ ਜਿਹੜੇ ਸਿਵਲ ਲੋਕ ਹੈਗੇ ਨੇ, ਜਿੱਦਾਂ ਇਹ ਜਿਨ੍ਹਾਂ ਨੇ ਮੇਰੇ ਨਾਲ ਹੁਣੀ ਗੱਲ ਕੀਤੀ, ਇਹਨਾਂ ਲੋਕਾਂ ਵੱਲੋਂ ਵੀ ਤੇ ਨਾਲ ਦੀ ਨਾਲ ਜਿਹੜੇ ਨਿਹੰਗ ਸਿੰਘ ਇੱਥੇ ਸ਼ਰਦਾਈ ਜਿਹੜਾ ਰਗੜਾ ਜਿਹੜਾ ਘੋਲਦੇ ਨੇ ਬਦਾਮਾਂ ਦਾ, ਉਹ ਉਹਨਾਂ ਦੇ ਐਫਰਟ ਦੇ ਨਾਲ, ਪੁਲਿਸ ਦੇ ਐਫਰਟ ਦੇ ਨਾਲ ਇਹਨਾਂ ਦੋਨਾਂ ਨੂੰ, ਦੋਨਾਂ ਚੋਰਾਂ ਨੂੰ ਹੁਣ ਫੜਿਆ ਗਿਆ। ਅਮਰਜੀਤ ਕੌਰ ਜਿਹੜੀ ਮਹਿਲਾ ਹੈਗੀ, ਪੀੜਿਤ ਮਹਿਲਾ, ਉਹਦੇ ਬਿਆਨਾਂ ਦੇ ਆਧਾਰ ਦੇ ਉੱਤੇ ਕਾਰਵਾਈ ਅਮਲ 'ਚ ਲਿਆਂਦੀ ਜਾ ਰਹੀ ਹੈ। ਕੈਮਰਾਮੈਨ ਸੁਖਵਿੰਦਰ ਦੇ ਨਾਲ ਸੁਰਿੰਦਰ ਕੰਬੋਜ, Dainik Savera ਟੀਵੀ, Jalandhar.